ਜਲੰਧਰ ਬਾਈਪਾਸ, ਲੁਧਿਆਣੇ ਤੋਂ ਨਿਕਲਦਿਆਂ ਜਿਹੜਾ ਬਾਈਪਾਸ ਹੁੰਦਾ ਜਲੰਧਰ ਦਾ, ਉੱਥੇ ਇਹ ਖੜਾ ਸੀਗਾ ਤੇ ਇਹਦਾ ਉਹਨਾਂ ਨੇ ਕੰਮ ਕਰਤਾ। ਹੁਣ ਕੁਦਰਤੀ ਗੱਲ ਹੈ, ਜਦੋਂ ਇਹਦਾ ਸੋਧਾ ਲਾ ਦਿੱਤਾ ਤੇ ਅੱਗ ਤੇ ਲੱਗਣੀ ਸੀਗੀ ਨਾ, ਕਿਉਂਕਿ ਜਦੋਂ ਇਹਨਾਂ ਦਾ ਸੋਧਾ ਲੱਗਦਾ ਤੇ ਫੇਰ ਤੇ ਅਸੀਂ ਪਾਕਿਸਤਾਨ ਤੇ ਵੀ ਹਮਲਾ ਕਰ ਦਿੰਦੇ ਆ ਜਾ ਕੇ। ਆਹ 20-22 ਮਰੇ ਸੀਗੇ ਮਹੀਨਾ ਕੁ ਪਹਿਲਾਂ, ਹੋਇਆ ਕੀ ਇਹ ਤੁਹਾਡੇ ਸਾਹਮਣੇ ਹੀ ਹੈ। ਤੇ ਜਦੋਂ 1984 ਦੇ ਵਿੱਚ 20-20 ਹਜ਼ਾਰ ਸਿੱਖਾਂ ਦਾ ਕਤਲੇਆਮ ਹੁੰਦਾ ਤੇ ਉਹਦਾ ਜਿਹੜਾ ਫੈਸਲਾ ਵਾ, ਉਹਦਾ ਜਿਹੜੇ ਕਾਨੂੰਨੀ ਕਾਰਵਾਈ ਹੈ, ਉਹ ਅੱਜ ਤੱਕ ਨਹੀਂ ਪੂਰੀ ਹੋ ਰਹੀ, 41 ਸਾਲ ਹੋ ਚੁੱਕੇ ਆ। ਇਹ ਚੀਜ਼ ਹੁੰਦੀ ਹੈ, ਇਹਨਾਂ ਦਾ ਇੱਕ ਮਰਿਆ ਤੇ ਪੰਜਾਬ ਦੇ ਵਿੱਚ ਅੱਗ ਲੱਗ ਗਈ। ਚਲੋ ਅੱਗੇ ਚੱਲੀਏ ਆਪਾਂ। ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਟੇਟ ਹਰਿਆਣਾ, ਜ਼ਿਲ੍ਹਾ ਉਹਦਾ ਹੈਗਾ ਫਤਿਹਾਬਾਦ, ਫਤਿਹਾਬਾਦ ਦਾ ਪਿੰਡ ਹੈਗਾ ਚੰਦੋ ਕਲਾਂ। YouTube ਤੇ ਸਰਚ ਕਰਿਓ, ਉਸ ਤੁਹਾਨੂੰ ਸਭ ਮਿਲ ਜੂ। ਉੱਥੇ ਮਾਸ ਏਕੜ ਹੋਇਆ ਲਿਖਿਆ ਕਿ ਇੱਕ ਚੰਦੋ ਕਲਾਂ ਦੇ ਵਿੱਚ 1981 ਦੇ ਵਿੱਚ ਮਾਸ ਏਕੜ ਹੋਇਆ। ਉਹ ਮਾਸ ਏਕੜ ਕੀ ਹੋਇਆ? ਸੰਤ ਉੱਥੇ ਪ੍ਰਚਾਰ ਕਰ ਰਹੇ ਸੀਗੇ ਤੇ ਇਹਨਾਂ ਨੇ ਸੰਤਾਂ ਨੂੰ ਸਾਜ਼ਿਸ਼ ਦੇ ਰੂਪ ਦੇ ਵਿੱਚ ਬਣਾ ਕੇ ਉਹਨਾਂ ਦੇ ਉੱਪਰ FIR ਦਰਜ ਕਰਤੀ ਵੀ ਇਹਦੇ ਪਿੱਛੇ ਦੀ ਜਿਹੜੀ ਬੈਕਗ੍ਰਾਉਂਡ ਇਹਨੂੰ ਮਾਰਨ ਦੀ ਸਾਜ਼ਿਸ਼ ਹੈ, ਉਹ ਇਹਨਾਂ ਨੇ ਬਣਾਈ ਹੈ। 9 ਸਤੰਬਰ ਨੂੰ ਇਹਨੂੰ ਸੋਧਾ ਲਾਇਆ ਤੇ 12 ਸਤੰਬਰ ਨੂੰ ਜਿਹੜੀ ਪੁਲਿਸ ਹੈ ਉਹ ਚੰਦੋ ਕਲਾਂ ਵੱਲ ਜਾ ਰਹੀ ਹੈ। ਹੁਣ ਜਦੋਂ ਚੰਦੋ ਕਲਾਂ ਵੱਲ ਜਾ ਰਹੀ ਹੈ ਤੇ ਸੰਤਾਂ ਨੂੰ ਪਤਾ ਲੱਗ ਗਿਆ, ਸੰਤਾਂ ਨੇ ਆਪਣੇ ਸਿੰਘਾਂ ਨਾਲ ਸਲਾਹ ਕੀਤੀ, ਉਹ ਰਾਤੋਂ ਰਾਤ ਉੱਥੋਂ ਚੱਲ ਕੇ ਤੇ ਮਹਿਤੇ ਦੀ ਧਰਤੀ ਤੇ ਪਹੁੰਚ ਗਏ। ਠੀਕ ਹੈ ਜੀ, ਉਹ ਰਾਤੋਂ ਰਾਤ ਮਹਿਤੇ ਪਹੁੰਚ ਗਏ ਆ। ਉਸ ਸਮੇਂ ਟਕਸਾਲ ਨੇ ਕੀ ਕੀਤਾ ਸੀਗਾ? ਟਕਸਾਲ ਨੇ ਨਾ ਦੋ ਬੱਸਾਂ ਤਿਆਰ ਕੀਤੀਆਂ ਸੀਗੀਆਂ। ਉਹਨਾਂ ਦੋ ਬੱਸਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਤੇ ਗੁਟਕੇ ਸਾਹਿਬ ਤੇ ਨਾਲ ਜਿਹੜੀਆਂ ਉਹ ਲੈ ਕੇ ਜਾਂਦੇ ਸੀ ਜਿੱਥੇ ਵੀ ਪ੍ਰਚਾਰ ਹੁੰਦਾ ਸੀਗਾ। ਤੁਸੀਂ ਦੇਖਿਓ ਕਿ ਫੋਟੋ ਪਾਈ ਹੋਈ ਹੈ, ਬੱਸ ਨੂੰ ਅੱਗ ਲਾਈ ਹੈ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ 14 ਕਿ ਜਾਂ 15 ਸਤੰਬਰ ਨੂੰ, ਦੋ ਤਿੰਨ ਦਿਨਾਂ ਬਾਅਦ ਹੀ, ਕਿਉਂਕਿ 12 ਨੂੰ ਇਹ ਗਏ ਆ ਗ੍ਰਿਫਤਾਰ ਕਰਨ ਵਾਸਤੇ, ਇਹਨਾਂ ਨੇ ਜਦੋਂ ਸੰਤ ਉੱਥੇ ਨਹੀਂ ਮਿਲੇ, ਇਹਨਾਂ ਨੇ ਪਿੰਡ ਦੇ ਲੋਕਾਂ ਨੂੰ ਤੰਗ ਕੀਤਾ, ਪਿੰਡ ਦੇ ਲੋਕਾਂ ਨੂੰ ਤੰਗ ਕੀਤਾ, ਇਹਨਾਂ ਦੇ ਹੱਥ ਬੱਸਾਂ ਆ ਗਈਆਂ। 14 ਸਤੰਬਰ ਨੂੰ ਇਹਨਾਂ ਨੇ ਉਹ ਬੱਸਾਂ ਨੂੰ ਅੱਗ ਲਾਤੀ। ਉਸ ਬੱਸਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਤੇ ਗੁਟਕਾ ਸਾਹਿਬ ਉਹ ਸਾਰੇ ਸੜ ਕੇ ਜਿਹੜੇ ਸੀਗੇ ਸੁਆਹ ਹੋ ਗਏ। ਉਹ ਸੁਆਹ ਹੋ ਗਏ ਨਾ, ਉਸ ਤੋਂ ਬਾਅਦ ਇਸ ਗੱਲ ਦਾ ਸੰਤਾਂ ਨੂੰ ਪਤਾ ਲੱਗਾ ਤੇ ਸੰਤਾਂ ਨੇ ਕਿਹਾ ਵੀ ਤੁਹਾਡੀ ਦੁਸ਼ਮਣੀ ਤਾਂ ਮੇਰੇ ਨਾਲ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਾਂ ਪੋਥੀਆਂ ਦਾ ਤੁਸੀਂ ਕਿਉਂ ਨੁਕਸਾਨ ਕਰਦੇ ਹੋ? ਫਿਰ ਸੰਤਾਂ ਨੇ ਕਿਹਾ ਕਿ 20 ਸਤੰਬਰ ਨੂੰ ਤੁਸੀਂ ਮੈਨੂੰ ਮਹਿਤਾ ਚੌਂਕ ਤੋਂ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰ ਕਰ ਸਕਦੇ ਹੋ, ਤੁਹਾਨੂੰ ਕੋਈ ਇਤਰਾਜ਼। ਬੜੇ ਧਿਆਨ ਨਾਲ ਸੁਣਿਓ ਗੱਲ। 20 ਸਤੰਬਰ ਨੂੰ, 20 ਜਾਂ 21, ਮੈਂ ਤਰੀਕ ਵਿਸਰਿਆ, ਦੋ 'ਚ ਇੱਕ ਤਰੀਕ ਹੈ, 20 ਜਾਂ 21, 21 ਸਤੰਬਰ ਨੂੰ ਸੰਤਾਂ ਨੇ ਆਪਣੇ ਹੱਥ ਖੜੇ ਨਹੀਂ ਕੀਤੇ ਮਹਾਰਾਜ। ਸੰਤ ਜਿਹੜੇ ਸੀਗੇ ਉਹ ਆ ਗਏ, ਬਾਹਰ ਆ ਗਏ। ਬਾਹਰ ਆਏ। ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ, ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਦਾ, ਮੈਂ ਇੱਥੇ ਤੁਹਾਡੇ ਸਾਹਮਣੇ ਵਿਚਾਰ ਕਰ ਰਿਹਾ, ਕੋਈ ਬਾਹਰੋਂ ਆ ਰਿਹਾ, ਉਹ ਮੈਨੂੰ ਕਹਿ ਰਿਹਾ ਕਿ ਗਿਆਨੀ ਜੀ, ਅਸੀਂ ਤੈਨੂੰ ਨਾਲ ਲੈ ਕੇ ਜਾਣਾ, ਤੇ ਮੈਂ ਕਹਿ ਰਿਹਾ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ ਤੇ ਤੁਸੀਂ ਮੈਨੂੰ ਲੈ ਜਾਓ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਹੁਣ ਉਹ ਆਉਣ ਤੇ ਸੰਗਤ ਨੂੰ ਐਵੇਂ ਆ ਕੇ ਠੁੱਡੇ ਮਾਰੀ ਜਾਣ, ਤੇ ਸੰਗਤ ਵਿਚਾਰੀ ਦਾ ਕੀ ਕਸੂਰ ਹੈ ਜੀ? ਇਹਨਾਂ ਨੇ ਕੀ ਕੀਤਾ? ਸੰਤਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਇਹਨਾਂ ਨੇ ਮਹਿਤੇ 12 ਸਿੰਘਾਂ ਨੂੰ ਬਿਨਾਂ ਕਿਸੇ ਕਾਰਨ ਉਹਨਾਂ ਨੂੰ ਸ਼ਹੀਦ ਕੀਤਾ। ਜਦੋਂ ਤੁਹਾਨੂੰ ਕਹਿ ਦਿੱਤਾ, ਅਖਬਾਰ ਦੇ ਵਿੱਚ ਬਿਆਨ ਆ ਚੁੱਕੇ ਹੈ ਕਿ ਤੁਸੀਂ ਬਿਨਾਂ ਕਿਸੇ ਸ਼ਰਤ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਤੁਹਾਨੂੰ ਸਮਰਪਣ ਹੋ ਜਾਵਾਂਗੇ, ਤੁਸੀਂ ਸਾਨੂੰ ਲੈ ਜਾਣਾ, ਫਿਰ ਉਹਨਾਂ 12 ਦੀ ਸ਼ਹਾਦਤ ਦਾ ਕੀ ਮਤਲਬ ਸੀਗਾ? ਚਲੋ ਜੀ, ਸੰਤਾਂ ਨੂੰ ਲੈ ਗਏ ਆ। ਸਾਡਾ ਇਤਿਹਾਸ ਕਹਿੰਦਾ ਪਿਆ ਕਿ ਸੰਤਾਂ ਨੂੰ 450 ਵਾਰ ਕ੍ਰਾਸ ਕੁਐਸਚਨ ਕੀਤੇ ਗਏ।